ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਪੰਜਾਬ ਵੈਦਰ ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਾਂਗੇ ਅੱਜ ਦੀ ਇਸ ਵੀਡੀਓ ਵਿੱਚ ਕਿ ਆਪਾਂ ਆਉਂਦੇ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਮੌਸਮੀ ਹਲਚਲਾਂ ਨੇ ਤੇ ਗਰਮੀ ਦਾ ਰੁੱਖ ਆ। ਮੇਨ ਤੌਰ ਤੇ ਇਹੀ ਗੱਲ ਕਰਾਂਗੇ ਕਿ ਟੈਂਪਰੇਚਰ ਕਦੋਂ ਤੋਂ ਵਧਣਗੇ, ਕਿੰਨਾ ਕੁ ਵਧਣਗੇ ਤੇ ਗਰਮੀ ਕੜਾਕੇ ਦੀ ਕਦੋਂ ਤੋਂ ਪੰਜਾਬ ਦੇ ਵਿੱਚ ਸ਼ੁਰੂਆਤ ਦੇ ਸਕਦੀ ਹੈ। ਸੋ ਪਹਿਲਾਂ ਹੁਣ ਗੱਲ ਕਰ ਲੈਂਦੇ ਹਾਂ ਆਪਾਂ ਵੀ ਇਸ ਵੇਲੇ ਮਾਰਚ ਦਾ ਅੱਧਾ ਮਹੀਨਾ ਗੁਜ਼ਰ ਚੁੱਕਿਆ ਹੈ ਤੇ ਅੱਧ ਮਹੀ ਮਾਰਚ ਤੱਕ ਪੰਜਾਬ ਦਾ ਮੌਸਮ ਫਿਲਹਾਲ ਠੀਕ ਠਾਕ ਬਣਿਆ ਰਿਹਾ, ਕਿਉਂਕਿ ਸਿਸਟਮ ਇੱਕ ਤੋਂ ਬਾਅਦ ਇੱਕ ਆਉਂਦੇ ਰਹੇ। ਫਰਵਰੀ ਵਿੱਚ ਵੀ ਬਰਸਾਤਾਂ ਹੋਈਆਂ, ਮਾਰਚ ਦੇ ਵਿੱਚ ਵੀ ਕੁਝ ਥੋੜ੍ਹੀ ਬਹੁਤ ਹਲਚਲ ਦੇਖਣ ਨੂੰ ਮਿਲੂ, ਜਿਸ ਕਰਕੇ ਟੈਂਪਰੇਚਰ ਲਗਭਗ ਪੰਦਰਾਂ ਮਾਰਚ ਤੱਕ ਥੋੜ੍ਹੇ ਜਿਹੇ ਕਾਬੂ ਦੇ ਵਿੱਚ ਬਣੇ ਰਹੇ ਸੀ। ਪੰਦਰਾਂ ਮਾਰਚ ਤੱਕ ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਜ਼ਿਆਦਾ ਗਰਮੀ ਦੇ ਅਨੁਭਵ ਨਹੀਂ ਹੋਇਆ। ਦਿਨ ਦੇ ਵੇਲੇ ਵੀ ਟੈਂਪਰੇਚਰ ਲਗਭਗ ਪੱਚੀ ਡਿਗਰੀ ਤੋਂ ਹੇਠਾਂ ਹੀ ਸਨ ਅਤੇ ਹੁਣ ਪੰਦਰਾਂ ਮਾਰਚ ਤੋਂ ਬਾਅਦ ਹੁਣ ਗਰਮੀ ਆਪਣਾ ਜ਼ੋਰ ਫੜੇਗੀ। ਦਿਨ ਦੇ ਟੈਂਪਰੇਚਰ ਹੁਣ ਤੀਹ ਡਿਗਰੀ ਨੂੰ ਹੱਥ ਲਾਉਣ ਨੂੰ ਤਿਆਰ ਨੇ ਅਤੇ ਇਸੇ ਤਰ੍ਹਾਂ ਦਾ ਮਾਹੌਲ ਹੁਣ ਗੱਲ ਕਰੀਏ ਆਪਾਂ, ਜਿਵੇਂ ਕਿ ਮੇਨ ਮੁੱਦਾ ਉੱਠ ਰਿਹਾ ਪੂਰੇ ਵਿਸ਼ਵ ਦੇ ਵਿੱਚ ਕਿ ਜਲਵਾਯੂ ਪਰਿਵਰਤਨ ਦਾ, ਤਾਂ ਉਸੇ ਕਾਰਨ ਜਿਹੜਾ ਮੌਸਮ ਦੇ ਵਿੱਚ ਬਦਲਾਅ ਹੁਣ ਇੱਕਦਮ ਆਉਣ ਲੱਗੇ ਨੇ। ਜਿਵੇਂ ਪਹਿਲਾਂ ਸਰਦੀਆਂ ਦੀ ਸ਼ੁਰੂਆਤ ਲਗਭਗ ਪੰਦਰਾਂ ਦਸੰਬਰ ਤੱਕ ਕਿਸੇ ਤਰ੍ਹਾਂ ਦੀ ਕੋਈ ਜ਼ਿਆਦਾ ਸਰਦੀ ਦਾ ਅਨੁਭਵ ਨਹੀਂ ਸੀ, ਮੌਸਮ ਠੀਕ ਠਾਕ ਨੋਰਮਲ ਬਣਿਆ ਹੋਇਆ ਸੀ, ਤਾਂ ਪੰਦਰਾਂ ਦਸੰਬਰ ਤੋਂ ਬਾਅਦ ਅਚਾਨਕ ਮੌਸਮ ਦੇ ਵਿੱਚ ਬਦਲਾਅ ਆਇਆ। ਪੰਜ ਚਾਰ ਦਿਨਾਂ ਦੇ ਵਿੱਚ ਹੀ ਪੂਰੀ ਤਰ੍ਹਾਂ ਕੜਾਕੇ ਦੀ ਠੰਡ ਪੈਣੀ ਸ਼ੁਰੂ ਹੋ ਗਈ ਅਤੇ ਜਿਸ ਨੇ ਕਾਫੀ ਜ਼ਿਆਦਾ ਪੰਜਾਬ ਦੇ ਵਾਸੀਆਂ ਨੂੰ ਪ੍ਰਭਾਵਿਤ ਕੀਤਾ। ਅਤੇ ਉਸੇ ਤਰ੍ਹਾਂ ਹੁਣ ਲਗਭਗ ਪੰਦਰਾਂ ਮਾਰਚ ਤੱਕ ਗਰਮੀ ਬਹੁਤ ਘੱਟ ਸੀ, ਨਾ ਆਉਣ ਦੀ ਗਰਮੀ ਸੀ, ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਗਰਮੀ ਥੋੜ੍ਹੀ ਜਿਹੀ ਦੇਰੀ ਨਾਲ ਆਵੇਗੀ, ਅਤੇ ਹੁਣ ਪੰਦਰਾਂ ਮਾਰਚ ਤੋਂ ਜਿਉਂ ਹੀ ਮੌਸਮ ਖੁੱਲ੍ਹਿਆ ਹੈ, ਅਗਲੇ ਦਿਨਾਂ ਵਿੱਚ ਕੋਈ ਸਿਸਟਮ ਨਹੀਂ ਹੈ, ਤਾਂ ਫਿਰ ਮੌਸਮ ਇੱਕ ਵਾਰ ਤਕੜੀ ਕਰਵਟ ਲੈ ਰਿਹਾ ਅਤੇ ਟੈਂਪਰੇਚਰ ਵਧਣੇ ਇੱਕ ਵਾਰ ਫਿਰ ਸ਼ੁਰੂ ਹੋ ਗਏ ਨੇ ਪੰਜਾਬ ਦੇ। ਅਤੇ ਹੁਣ ਮੌਜੂਦਾ ਟੈਂਪਰੇਚਰ ਲਗਭਗ ਛੱਬੀ, ਸਤਾਈ, ਅਠਾਈ ਡਿਗਰੀ ਦੇ ਆਸ-ਪਾਸ ਨੇ, ਜਿਹੜੇ ਕਿ ਵੀਹ ਮਾਰਚ ਤੋਂ ਬਾਅਦ ਲਗਭਗ ਤੀਹ ਡਿਗਰੀ ਨੂੰ ਕ੍ਰੋਸ ਕਰ ਜਾਣਗੇ। ਅਤੇ ਜੇਕਰ ਇਸੇ ਤਰ੍ਹਾਂ ਤਾਪਮਾਨ ਦੇ ਵਿੱਚ ਵਾਧਾ ਰਿਹਾ ਤਾਂ ਆਪਾਂ ਨੂੰ ਮਾਰਚ ਮਹੀਨੇ ਦੇ ਅੰਤ ਵਿੱਚ ਤਾਪਮਾਨ ਤੇਤੀ ਚੌਂਤੀ ਡਿਗਰੀ ਦੇ ਆਸ-ਪਾਸ ਵਿੱਚ ਦਰਜ ਕੀਤਾ ਜਾਵੇਗਾ ਵੱਧ ਤੋਂ ਵੱਧ ਤਾਪਮਾਨ। ਪਰ ਜਿਹੜੇ ਸ਼ਾਮ ਦੇ, ਸਵੇਰ ਦੇ ਜਾਂ ਰਾਤ ਦਾ ਮੌਸਮ ਆ, ਉਹਦੇ ਵਿੱਚ ਥੋੜ੍ਹੀ ਜਿਹੀ ਹਾਲੇ ਨਰਮਾਈ ਬਣੀ ਰਹੇਗੀ। ਰਾਤ ਦੇ ਟੈਂਪਰੇਚਰ ਫਿਲਹਾਲ ਹਾਲੇ ਅਠਾਰਾਂ ਵੀਹ, ਉੱਨੀ ਵੀਹ ਡਿਗਰੀ ਦੇ ਆਸ-ਪਾਸ ਬਣੇ ਹੋਏ ਨੇ, ਵੀਹ ਡਿਗਰੀ ਤੋਂ ਘੱਟ ਹੀ ਚੱਲ ਰਹੇ ਨੇ, ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਤਰ੍ਹਾਂ ਇੱਕ ਤਰ੍ਹਾਂ ਫਸਲਾਂ ਲਈ ਚੰਗੀ ਗੱਲ ਹੈ, ਕਿਉਂਕਿ ਫਸਲਾਂ ਨੂੰ ਜੇਕਰ ਥੋੜ੍ਹੀ ਜਿਹੀ ਲੰਬੀ ਠੰਡਕ ਜਾਂਦੀ ਹੈ ਤਾਂ ਫਸਲਾਂ ਵਿੱਚ ਦਾਣੇ ਦੀ ਭਰਾਈ ਆ ਵਧੀਆ ਚੰਗੇ ਢੰਗ ਨਾਲ ਹੋ ਜਾਂਦੀ ਹੈ ਅਤੇ ਫਸਲਾਂ ਦੇ ਉਤਪਾਦਨ ਦੇ ਵਿੱਚ ਵਾਧਾ ਹੁੰਦਾ ਹੈ। ਅਤੇ ਗੱਲ ਕਰੀਏ ਹੁਣ ਆਪਾਂ ਅਗਲੇ ਅਪ੍ਰੈਲ ਮਹੀਨੇ ਵਿੱਚ ਕਿਵੇਂ ਦਾ ਮੌਸਮ ਰਹਿ ਸਕਦਾ ਹੈ। ਅਪ੍ਰੈਲ ਮਹੀਨੇ ਦੇ ਵਿੱਚ ਮੌਸਮ ਦੇ ਵਿੱਚ ਆਪਾਂ ਗਰਮੀ ਦੀ ਹੀ ਗੱਲ ਕਰਾਂਗੇ, ਕਿਸੇ ਤਰ੍ਹਾਂ ਦੇ ਕੋਈ ਸਿਸਟਮਾਂ ਦੀ ਅਪਡੇਟ ਨਹੀਂ ਕਿ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਹਾਲੇ ਸਮਾਂ ਕਾਫੀ ਬਾਕੀ ਹੈ। ਪਰ ਗਰਮੀ ਦਾ ਜੋ ਵੀ ਭਵਿੱਖਬਾਣੀ ਹੋਈ ਹੈ ਉਸ ਮੁਤਾਬਕ ਗਰਮੀ ਮਾਰਚ ਤੋਂ ਬਾਅਦ ਅਪ੍ਰੈਲ ਮਹੀਨੇ ਦੇ ਵਿੱਚ ਆਪਣਾ ਤਕੜਾ ਜ਼ੋਰ ਦਿਖਾਵੇਗੀ। ਲਗਭਗ ਵਿਸਾਖੀ ਦੇ ਆਸ-ਪਾਸ ਤੱਕ ਪੰਜਾਬ ਦਾ ਟੈਂਪਰੇਚਰ ਚਾਲੀ ਡਿਗਰੀ ਨੂੰ ਹੱਥ ਲਾਉਣ ਦੇ ਕਿਨਾਰੇ ਆ ਜਾਵੇਗਾ।
ਮਾਰਚ ਦੀ ਸ਼ੁਰੂਆਤ ਤੋਂ ਹੀ ਟੈਂਪਰੇਚਰ ਬੱਤੀ ਤੇਤੀ ਤੋਂ ਲੈ ਕੇ ਪੈਂਤੀ ਡਿਗਰੀ ਦੇ ਆਸ-ਪਾਸ ਰਹਿਣਗੇ ਅਤੇ ਜਿਹੜੇ ਕਿ ਅੱਗੇ ਸਮਾਂ ਪਾ ਕੇ ਵੱਧਦੇ ਰਹਿਣਗੇ। ਪਰ ਅਗਲੇ ਦਿਨਾਂ ਦੇ ਵਿੱਚ ਫਿਰ ਜਿਵੇਂ ਵੀ ਕੋਈ ਸਿਸਟਮ ਆਵੇਗਾ ਤਾਂ ਉਹਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਦੇਖਣ ਨੂੰ ਮਿਲੂਗਾ ਅਪ੍ਰੈਲ ਮਹੀਨੇ ਵਿੱਚ, ਕਿਉਂਕਿ ਟੈਂਪਰੇਚਰ ਆਪਣਾ ਪੂਰੇ ਤਰ੍ਹਾਂ ਕਹਿ ਦਈਏ ਵੀ ਪੈਰ ਪਸਾਰ ਚੁੱਕੇ ਹੁੰਦੇ ਨੇ ਅਤੇ ਉਹ ਅਜਿਹੇ ਦਿਨਾਂ ਵਿੱਚ ਜੇਕਰ ਕੋਈ ਮੌਸਮ ਵਿੱਚ ਬਦਲਾਅ ਆਉਂਦਾ, ਕੋਈ ਮੀਂਹ ਪੈਂਦਾ ਹੈ, ਤਾਂ ਸਿਰਫ ਇੱਕ ਦਿਨ ਲਈ ਜਾਂ ਕੁਝ ਘੰਟੇ ਲਈ ਮੌਸਮ ਤੋਂ ਰਾਹਤ ਮਿਲਦੀ ਹੈ ਅਤੇ ਉਸ ਤੋਂ ਬਾਅਦ ਫਿਰ ਮੌਸਮ ਗਰਮ ਹੋ ਜਾਂਦਾ ਹੈ। ਸੋ ਅਜਿਹੀਆਂ ਹਲਚਲਾਂ ਦੇਖਣ ਨੂੰ ਮਿਲਣਗੀਆਂ। ਬਾਕੀ ਜੇ ਗਰਮੀ ਹੁਣ ਜੇਕਰ ਜ਼ਿਆਦਾ ਵੱਧਦੀ ਹੈ ਤਾਂ ਆਪਾਂ ਨੂੰ ਅਪ੍ਰੈਲ ਅਤੇ ਮਈ ਦੇ ਮਹੀਨੇ ਵਿੱਚ ਮੌਸਮ ਦੇ ਵਿੱਚ ਤਕੜੀਆਂ ਕਰਵਟਾਂ ਦੇਖਣ ਨੂੰ ਮਿਲ ਸਕਦੀਆਂ ਨੇ। ਜੇਕਰ ਮੌਸਮ ਅਚਾਨਕ ਗਰਮ ਹੁੰਦਾ ਹੈ ਤਾਂ ਅਪ੍ਰੈਲ ਅਤੇ ਮਈ ਮਹੀਨੇ ਵਿੱਚ ਗਰਜ ਚਮਕ ਵਾਲੇ ਬੱਦਲ ਬਣਨ ਦੀ ਜਿਹੜੀ ਸੰਭਾਵਨਾ ਉਹ ਜ਼ਿਆਦਾ ਬਣ ਜਾਂਦੀ ਹੈ। ਤਾਂ ਅਜਿਹੇ ਮਾਹੌਲ ਦੇ ਵਿੱਚ ਅਚਾਨਕ ਹਨੇਰੀ ਆਉਣਾ, ਅਚਾਨਕ ਬੱਦਲਵਾਈ ਆ ਜਾਣੀ, ਇੱਕ ਦੋ ਘੰਟੇ ਵਿੱਚ ਮੌਸਮ ਬਦਲ ਕੇ ਹਨੇਰੀ ਚੱਲਣਾ ਨਾਲ ਭਾਰੀ ਮੀਂਹ ਪੈ ਜਾਂਦਾ ਹੈ, ਗੜੇ ਵੀ ਪੈਣ ਦੀ ਸੰਭਾਵਨਾ ਬਣ ਜਾਂਦੀ ਹੈ ਅਤੇ ਫਿਰ ਮੌਸਮ ਅੱਧੇ ਪੌਣੇ ਇੱਕ ਘੰਟੇ ਦੇ ਵਿੱਚ ਹੀ ਬ ਸਾਫ਼ ਹੋ ਜਾਂਦਾ ਹੈ। ਸੋ ਅਜਿਹੀਆਂ ਹਲਚਲਾਂ ਆਪਾਂ ਨੂੰ ਅਪ੍ਰੈਲ ਮਈ ਮਹੀਨੇ ਵਿੱਚ ਦੇਖਣ ਨੂੰ ਮਿਲ ਸਕਦੀਆਂ, ਜੇਕਰ ਤਾਪਮਾਨ ਦੇ ਵਿੱਚ ਅਚਾਨਕ ਲਗਾਤਾਰ ਵਾਧਾ ਇਸੇ ਤਰ੍ਹਾਂ ਹੁੰਦਾ ਰਿਹਾ। ਅਤੇ ਜੇਕਰ ਆਉਂਦੇ ਦਿਨਾਂ ਵਿੱਚ ਥੋੜ੍ਹੀ ਬਹੁਤ ਵੀ ਮੌਸਮ ਦੇ ਵਿੱਚ ਠੱਲ ਪੈਂਦੀ ਹੈ ਗਰਮੀ ਨੂੰ ਥੋੜ੍ਹੀ ਬਹੁਤ ਕਿ ਸਿਸਟਮਾਂ ਦੇ ਕਾਰਨ ਜਾਂ ਕੁਦਰਤੀ ਰੂਪ ਵਿੱਚ, ਤਾਂ ਅਜਿਹੀਆਂ ਗਤੀਵਿਧੀਆਂ ਘਟਣ ਦੇ ਚਾਂਸ ਬਣ ਸਕਦੇ ਨੇ। ਅਤੇ ਜੇਕਰ ਹੁਣ ਮੌਸਮ ਵਿਗਿਆਨੀਆਂ ਦੀ ਮੰਨੀਏ ਤਾਂ ਆਪਾਂ ਨੂੰ ਅਗਲੇ ਅਪ੍ਰੈਲ ਮਈ ਮਹੀਨੇ ਦੇ ਵਿੱਚ ਤਕੜੀ ਗਰਮੀ ਦਾ ਸਾਹਮਣਾ ਕਰਨਾ ਪਵੇਗਾ। ਟੈਂਪਰੇਚਰ ਨੋਰਮਲ ਤੋਂ ਜ਼ਿਆਦਾ ਸਮੇਂ ਤੋਂ ਪਹਿਲਾਂ ਆ ਜਾਣਗੇ ਅਤੇ ਜਿਸ ਦੇ ਚੱਲਦੇ ਪੰਜਾਬ ਦੇ ਵਾਸੀਆਂ ਨੂੰ ਥੋੜ੍ਹੀ ਜਿਹੀ ਤਕੜੀ ਗਰਮੀ ਸਮੇਤ, ਜਿਹਦੇ ਵਿੱਚ ਪੰਜਾਬ, ਹਰਿਆਣਾ, ਪੱਛਮੀ ਯੂਪੀ, ਰਾਜਸਥਾਨ ਦੇ ਇਲਾਕੇ ਹੋਣਗੇ, ਇਹ ਸਾਰਾ ਉੱਤਰ ਪੱਛਮੀ ਮੈਦਾਨੀ ਭਾਗ ਤਕੜੀ ਕਹਿ ਦਈਏ ਆਪਾਂ ਵੀ ਲੂ ਦੇ ਖਤਰੇ ਦੇ ਵਿੱਚ ਆ ਸਕਦਾ ਹੈ। ਲੂ ਤਕੜੀ ਲੂ ਚੱਲਣ ਦੀ ਸੰਭਾਵਨਾ ਵੀ ਇਸ ਵਾਰ ਬਣ ਰਹੀ ਹੈ। ਬਾਕੀ ਅਗਲੇ ਸਮਿਆਂ ਦੀ ਅਪਡੇਟ ਫਿਰ ਤੁਹਾਡੇ ਨਾਲ ਆਪਾਂ ਸਮੇਂ-ਸਮੇਂ 'ਤੇ ਸਾਂਝੇ ਕਰਦੇ ਰਹਾਂਗੇ ਕਿ ਮੌਸਮ ਦੇ ਵਿੱਚ ਕੀ ਹਲਚਲ ਵਾਧੇ ਘਾਟੇ ਆਉਂਦੇ ਨੇ। ਜੋ ਹੁਣ ਤੱਕ ਦੀ ਅਪਡੇਟ ਸੀ ਉਹ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਲਗਾਤਾਰ ਮੌਸਮ ਪੰਜਾਬ ਦੀ ਇਸੇ ਤਰ੍ਹਾਂ ਹਰ ਛੋਟੀ ਤੋਂ ਵੱਡੀ ਅਪਡੇਟ ਪ੍ਰਾਪਤ ਕਰਦੇ ਰਹਿਣ ਲਈ ਚੈਨਲ ਪੰਜਾਬ ਵੈਦਰ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਹੁਣ ਇਜਾਜ਼ਤ ਦਿਓ, ਧੰਨਵਾਦ ਜੀ।